ਪੁਤਲਾ ਫੂਕਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੀ ਪੰਜਾਬ ਸਰਕਾਰ ਲੈਂਡ ਪੂਲਿੰਗ ਦੀ ਲੈ ਕੇ ਆਈ ਹੈ ਨਾ ਜੀ ਸਕੀਮ, ਇਹ ਸਾਰੀ ਕਿਸਾਨ ਮਾਰੂ ਆ ਜੀ। ਇਹਨਾਂ ਨੇ ਇੱਕ ਕੀ ਕੀਤਾ ਵਾ ਕਿ ਜਿਹੜੇ ਦਿੱਲੀ ਦੇ ਵੱਡੇ ਵੱਡੇ ਬਿਲਡਰ ਆ ਨਾ, ਉਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਹਨਾਂ ਲਿਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਪੰਜਾਬ ਦਾ ਇਤਿਹਾਸ ਆ ਨਾ, ਕਿਸਾਨ ਇੱਥੇ ਆਪਣੀ ਜ਼ਮੀਨ ਦੇ ਵਿੱਚ ਅਵਾਰਾ ਪਸ਼ੂ ਨਹੀਂ ਵੜਨ ਦਿੰਦੇ ਤੇ ਇਹਨਾਂ ਕੁੱਤਿਆਂ ਨੂੰ ਕਿੱਥੋਂ ਵੜਨ ਦੇ ਦੇਣਗੇ? ਇਹ ਕੰਨ ਖੋਲ੍ਹ ਕੇ ਗੱਲ ਸੁਣ ਲੈਣ, ਪੰਜਾਬੀਆਂ ਦਾ ਇਤਿਹਾਸ ਚੈੱਕ ਕਰ ਲੈਣ ਕੀ ਆ। ਉਹਨਾਂ ਨੇ ਅੱਜ ਤੱਕ ਇਹਨੂੰ ਬਖਸ਼ਿਆ ਨਹੀਂ ਜਿਨ੍ਹਾਂ ਨੇ ਉਹਦੀ ਜ਼ਮੀਨ ਤੇ ਨਿਗਾਹ ਰੱਖੀ ਆ। ਤੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਇਹਨਾਂ ਦੀ, ਚਲੋ ਇਹ ਪਿਛਲੀ ਵਾਰੀ ਬਦਲਾਵ ਦਾ ਨਾਮ ਲੈ ਕੇ ਆ ਗਏ ਆ। ਇਹ ਸਾਡੇ ਇੱਥੇ ਪੰਜਾਬੀਆਂ ਦੀ ਆਦਤ ਵੀ ਆ, ਲੈ ਕੇ ਹਾਥੀ ਤੇ ਆਂਦੇ, ਛੱਡ ਕੇ ਖੋਤੇ ਤੇ ਆਂਦੇ ਆ। ਠੀਕ ਆ, ਇਹਨਾਂ ਦਾ ਇਹੀ ਹਾਲ ਹੋਣਾ ਵਾ, ਇਹਨਾਂ ਨੂੰ ਅਸੀਂ ਖੋਤੇ ਤੇ ਛੱਡ ਕੇ ਆਣਾ ਵਾ। ਇਹ ਤੁਸੀਂ ਸੁਲਤਾਨਪੁਰ ਲੋਧੀ ਦਾ ਦੇਖ ਲਓ ਤੁਸੀਂ ਕਿ ਇੱਥੇ ਕੁਝ ਲੋਕ, ਪਿੱਛੇ ਜੇ ਚੀਮਾ ਸਾਹਿਬ ਦੀ ਇੰਟਰਵਿਊ ਚੱਲੀ, ਇਹਨਾਂ ਨੇ ਪੈਸੇ ਦੇ ਕੇ ਕਮੈਂਟ ਕਰਵਾਏ ਆ ਚੀਮਾ ਸਾਹਿਬ ਦੀ ਇੰਟਰਵਿਊ ਤੇ। ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਹਾਡੀ ਰੋਟੀ ਇਹਨਾਂ ਦੇ ਕਮੈਂਟਾਂ ਤੇ ਚੱਲਦੀ ਆ। ਇਹ ਤੁਹਾਨੂੰ ਹਾਲੇ ਤੱਕ ਗੁੰਮਰਾਹ ਕਰਦੇ। ਇੱਥੋਂ ਕਈ ਕੁਛ ਇਹਨਾਂ ਨੇ ਝੂਠੇ ਵਾਅਦੇ ਕੀਤੇ, ਅਸੀਂ ਉੱਥੋਂ ਡਾਕਟਰ ਲੈ ਕੇ ਆਵਾਂਗੇ, ਉੱਥੋਂ ਲੈ ਕੇ ਆਵਾਂਗੇ। ਅੱਜ ਤੱਕ ਦੱਸੋ ਸੁਲਤਾਨਪੁਰ 'ਚ ਹੋਇਆ ਕੀ ਆ? ਤੇ ਫੇਰ ਗੱਲ ਕਰਨ ਲੱਗਿਆ ਸ਼ਰਮ ਨਹੀਂ ਕਰਦੇ। ਮੈਨੂੰ ਨਹੀਂ ਸਮਝ ਲੱਗਦੀ ਇਹਨਾਂ ਲੋਕਾਂ ਦੀ। ਮੈਂ ਸਾਰੇ ਆਪਣੇ ਸੁਲਤਾਨਪੁਰ ਹਲਕੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਨਵਤੇਜ ਸਿੰਘ ਚੀਮਾ ਜੀ ਆਪਣੇ ਲੋਕਲ ਬੰਦੇ ਆ, ਉਹਨਾਂ ਦੀ ਆਪਾਂ ਫੁੱਲ ਸਪੋਰਟ ਕਰੀਏ ਤੇ ਉਹਨਾਂ ਨੂੰ ਕਾਮਯਾਬ ਕਰੀਏ। ਤੇ ਜਿਹੜਾ ਇਹ ਪੁਤਲਾ ਫੂਕਿਆ ਗਿਆ, ਲੈਂਡ ਪੂਲਿੰਗ ਦੇ ਅਗੇਂਸਟ ਆ। ਜੇ ਕੋਈ ਵੀ ਸਾਡੀ ਜਗ੍ਹਾ ਦੇ ਵਿੱਚ, ਸਾਡੀ ਪੈਲੀ ਦੇ ਵਿੱਚ ਪੈਰ ਰੱਖੂਗਾ, ਪਹਿਲਾਂ ਉਹਨਾਂ ਨੂੰ ਸਾਡੇ ਸਰੀਰਾਂ ਦੇ ਉੱਤੋਂ ਦੀ ਬੁਲਡੋਜ਼ਰ ਚਲਾਣੇ ਪੈਣਗੇ, ਫਿਰ ਅਸੀਂ ਉਹਨਾਂ ਨੂੰ ਅੰਦਰ ਵੜਨ ਦੇਵਾਂਗੇ।
ਨਵ ਸੇਖੋਂ, ਪ੍ਰਧਾਨ ਦੁਆਬਾ ਜੋਨ ਕਾਂਗਰਸ ਪਾਰਟੀ ਜੀ। ਇਹ ਅੱਜ ਹੀ ਪ੍ਰਦਰਸ਼ਨ ਕੀਤਾ ਜੀ, ਲੈਂਡ ਪਾਲਿਸੀ ਜੋ ਭਗਵੰਤ ਮਾਨ ਸਰਕਾਰ ਲੈ ਕੇ ਆਈ ਹੈ ਜੀ, ਇਹ ਕਿਸਾਨ ਮਾਰੂ ਨੀਤੀ ਹੈ ਜੀ। ਠੀਕ ਹੈ ਸਰ। ਤੇ ਕਾਂਗਰਸ ਪਾਰਟੀ ਕਿਸਾਨਾਂ ਦੀ ਪਾਰਟੀ ਹੈ ਜੀ ਤੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਪਈ ਹੈ ਜੀ। ਇਹ ਕਿਸਾਨ ਦੇ ਹਿੱਤ ਲਈ ਚੰਗੀ ਪਾਲਿਸੀ ਨਹੀਂ ਜੀ ਤੇ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਜੀ ਇਹ ਕਿਸਾਨਾਂ ਤੋਂ ਮਾਫੀ ਮੰਗੇ ਤੇ ਪਾਲਿਸੀ ਰੱਦ ਕੀਤੀ ਜਾਵੇ।